ਗੁਰੂ ਜੀ ਦੀ ਸ਼ੋਭਾ ਨੂੰ ਘਟਾਉਣ ਦਾ ਚਾਹਵਾਨ ਰਾਮ ਰਾਏ ਗੁਰੂ ਜੀ ਦੀ ਵਧਦੀ ਸ਼ੋਭਾ ਨੂੰ ਵੇਖ ਕੇ ਘਬਰਾ ਉੱਠਿਆ। ਉਹ ਜੋ ਚਾਹੁੰਦਾ ਸੀ, ਹਾਲਾਤ ਸਗੋਂ ਉਸਦੇ ਉਲਟ ਹੋਣੇ ਸ਼ੁਰੂ ਹੋ ਗਏ। ਉਹ ਔਰੰਗਜ਼ੇਬ ਨੂੰ ਕਹਿੰਦਾ ਸੀ ਕਿ ਤੁਸੀਂ ਆਪ ਗੁਰੂ ਜੀ ਨਾਲ ਮੁਲਾਕਾਤ ਕਰੋ। ਪਰ ਔਰੰਗਜ਼ੇਬ ਚਲਾਕ ਸੀ। ਉਹ ਸਮਝਦਾ ਸੀ ਕਿ ਜੇ ਮੈਂ ਜ਼ਬਰਦਸਤੀ ਕਰਾਂ ਤਾਂ ਪਤਾ ਨਹੀਂ ਬਾਲਾ ਗੁਰੂ ਅੱਗੋਂ ਕੀ ਕਹਿ ਦੇਵੇ ਤੇ ਖਾਹਮਖਾਹ ਦੀ ਮੁਸੀਬਤ ਗਲ ਪਾ ਕੇ ਸਗੋਂ ਆਪਣੀ ਹੇਠੀ ਕਰਾਵਾਂ। ਇਹ ਗੱਲ ਮੈਂ ਨਹੀਂ ਕਰਾਂਗਾ। ਪਰ ਰਾਮ ਰਾਏ ਮਗਰ ਪਿਆ ਹੋਇਆ ਸੀ। ਉਹ ਰਾਮ ਰਾਏ ਨੂੰ ਵੀ ਆਪਣੇ ਹੱਥ ਹੋਰ ਰੱਖਣਾ ਚਾਹੁੰਦਾ ਸੀ। ਉਸ ਨੂੰ ਗੁਰੂ ਘਰ ਵਿਰੁੱਧ ਵਰਤਣਾ ਚਾਹੁੰਦਾ ਸੀ। ਗੁਰੂ ਘਰ ਨਾਲ ਅਗਲੇ ਵਿਗਾੜ ਦੀ ਜ਼ਿੰਮੇਵਾਰੀ ਉਹ ਰਾਮ ਰਾਏ ਦੇ ਸਿਰ ਲਾਉਣੀ ਚਾਹੁੰਦਾ ਸੀ ਤੇ ਆਪ ਉੱਤੋਂ ਥਾਣੀ ਹੋ ਕੇ ਆਪਣੇ ਪ੍ਰੋਗਰਾਮ ਦਾ ਰਸਤਾ ਸਾਫ਼ ਕਰਨ ਲਈ ਵੀ ਉਤਾਵਲਾ ਸੀ। ਉਹ ਹਿੰਦੁਸਤਾਨ ਨੂੰ ਬਸ ਇੱਕੋ ਦੀਨੀ ਧਰਮ ਵਿੱਚ ਕਰ ਲੈਣ ਦਾ ਚਾਹਵਾਨ ਸੀ। ਉਸ ਨੇ ਸ਼ਾਹਜ਼ਾਦੇ ਨੂੰ ਗੁਰੂ ਜੀ ਕੋਲ ਭੇਜਣ ਦਾ ਫੈਸਲਾ ਕਰਕੇ ਰਾਮ ਰਾਏ ਨੂੰ ਧੀਰਜ ਦਿੱਤੀ ਤੇ ਕਿਹਾ, ਘਬਰਾਓ ਨਾ, ਪਹਿਲੇ ਵੇਖ ਤਾਂ ਲੈਣ ਦਿਓ ਕਿ ਗੁਰੂ ਹਰਕ੍ਰਿਸ਼ਨ ਜੀ ਕਿੰਨੀ ਕੁ ਮਹੱਤਤਾ ਦੇ ਮਾਲਕ ਹਨ। ਔਰੰਗਜ਼ੇਬ ਨੇ ਰਾਮ ਰਾਏ ਦੀ ਅਰਜ਼ੀ ਬਾਰੇ ਪੁੱਛ-ਗਿੱਛ ਕਰਨ 'ਤੇ ਗੁਰੂ ਜੀ ਦਾ ਅੰਤਰਾ ਲੈਣ ਲਈ ਸ਼ਾਹਜ਼ਾਦੇ ਬਹਾਦਰ ਸ਼ਾਹ ਨੂੰ ਗੁਰੂ ਜੀ ਦੇ ਡੇਰੇ ਭੇਜਿਆ ਤੇ ਕਿਹਾ, ਇਹ ਕੁਝ ਭੇਟਾਂ ਮੇਰੇ ਵੱਲੋਂ ਵੀ ਲੈ ਲਓ। ਤੁਸਾਂ ਮੇਰੇ ਵੱਲੋਂ ਕਹੀਆਂ ਗਈਆਂ ਗੱਲਾਂ ਦਾ ਜਵਾਬ ਪੁੱਛਣਾ ਹੈ। ਅਦਬ-ਅਦਾਬ ਨਾਲ ਪੇਸ਼ ਆਉਣਾ ਹੈ। ਫਿਰ ਜੋ ਕੁਝ ਜਵਾਬ ਮਿਲੇ, ਉਹ ਤੇ ਉਹਨਾਂ ਦੇ ਬਹਿਣ ਖਲੋਣ ਦੇ ਢੰਗ ਤੇ ਪਹਿਰਾਵੇ ਦਾ ਸਭ ਹਾਲ ਦੇਖਣਾ। ਉਹਨਾਂ ਦੀ ਬੋਲਚਾਲ ਖਾਸ ਤੌਰ 'ਤੇ ਮੈਨੂੰ ਦੱਸਣੀ ਹੈ। ਇਹ ਸਭ ਗੱਲਾਂ ਬਾਤਾਂ ਕਰਕੇ ਬਹਾਦਰ ਸ਼ਾਹ ਗੁਰੂ ਜੀ ਦੇ ਡੇਰੇ ਪੁੱਜਾ ਤੇ ਅਦਬ-ਅਦਾਬ ਨਾਲ ਆਪਣੇ ਆਉਣ ਦੀ ਖ਼ਬਰ ਗੁਰੂ ਜੀ ਨੂੰ ਭੇਜੀ। ਗੁਰੂ ਜੀ ਨੇ ਬਹਾਦਰ ਸ਼ਾਹ ਨੂੰ ਅੰਦਰ ਬੁਲਾ ਲਿਆ ਤੇ ਪੁੱਛਿਆ, ਆਓ ਕੀ ਗੱਲ ਹੈ? ਕਿਸੇ ਭੇਜਿਆ ਹੈ ਜਾਂ ਵੈਸੇ ਹੀ ਆਏ ਹੋ? ਅੰਤਰਯਾਮੀ ਬਾਲਾ ਸਤਿਗੁਰੂ ਜੀ ਬਹਾਦਰ ਸ਼ਾਹ ਵੱਲ ਦੇਖਦੇ ਹੋਏ ਮੁਸਕਰਾ ਕੇ ਬੋਲੇ, ਆਪ ਹੀ ਆਇਆ ਹਾਂ ਤੇ ਪਿਤਾ ਜੀ ਨੇ ਭੇਜਿਆ ਵੀ ਹੈ। ਦੋਵੇਂ ਗੱਲਾਂ ਹੀ ਹਨ। ਇਹ ਸੁਣ ਗੁਰੂ ਜੀ ਨੇ ਗੁਰੂ ਪਰੰਪਰਾ ਅਨੁਸਾਰ ਸੁੱਖ-ਸਾਂਦ ਪੁੱਛੀ, ਸਭ ਦਾ ਹਾਲ-ਚਾਲ ਪੁੱਛਿਆ ਤੇ ਫਿਰ ਕਿਹਾ, ਹੁਣ ਦੱਸੋ ਕੀ ਗੱਲ ਹੈ? ਤੁਹਾਡੇ ਵੱਡੇ ਭਾਈ ਰਾਮ ਰਾਏ ਦੀ ਗੱਲ ਹੀ ਹੈ। ਕੀ ਗੱਲ? ਉਸ ਨੇ ਤੁਹਾਡੇ ਵਿਰੁੱਧ ਅਰਜ਼ੀ ਦਿੱਤੀ ਹੋਈ ਹੈ। ਕਾਹਦੀ? ਉਹ ਕਹਿੰਦਾ ਹੈ, ਮੇਰੇ ਪਿਤਾ ਨੇ ਮੇਰੇ ਨਾਲ ਬੇਇਨਸਾਫ਼ੀ ਕੀਤੀ ਹੈ। ਮੇਰਾ ਹੱਕ ਖੋਹ ਕੇ ਛੋਟੇ ਭਰਾ ਨੂੰ ਦੇ ਦਿੱਤਾ। ਇਸ ਲਈ ਮੇਰਾ ਹੱਕ ਮੈਨੂੰ ਦਿਵਾਇਆ ਜਾਵੇ। ਗੁਰਤਾ ਗੱਦੀ 'ਤੇ ਮੇਰਾ ਹੱਕ ਹੈ, ਛੋਟੇ ਦਾ ਨਹੀਂ, ਕਿਉਂਕਿ ਵੱਡਾ ਪੁੱਤਰ ਮੈਂ ਹਾਂ। ਜਿਸ ਨੂੰ ਆਪਣੇ ਗੁਰੂ ਪਿਤਾ ਦੀ ਆਗਿਆ ਤੇ ਮਰਜ਼ੀ ਦਾ ਹੀ ਸਤਿਕਾਰ ਨਹੀਂ, ਉਹ ਵੱਡਾ ਹੋਵੇ ਜਾਂ ਛੋਟਾ, ਉਹ ਗੁਰੂ ਨਜ਼ਰਾਂ ਵਿੱਚ ਪ੍ਰਵਾਨ ਨਹੀਂ ਹੁੰਦਾ ਹੈ। ਗੁਰਤਾ ਗੱਦੀ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਹੈ, ਜੋ ਧੁਰੋਂ ਪਠਾਏ ਗੁਰੂ।
ਸਨ। ਇਹ ਗੁਰਤਾ ਉਹਨਾਂ ਦੀ ਕਾਇਮ ਕੀਤੀ ਪਰੰਪਰਾ ਹੈ। ਪਰ ਉਹਨਾਂ ਨੇ ਵੀ ਇਹ ਗੁਰਤਾ ਗੱਦੀ ਆਪਣੇ ਪੁੱਤਰਾਂ ਨੂੰ ਇਸੇ ਲਈ ਨਹੀਂ ਦਿੱਤੀ ਕਿ ਉਹ ਆਪਣੇ ਗੁਰੂ ਪਿਤਾ ਦੇ ਆਗਿਆ ਅਨੁਸਾਰ ਨਹੀਂ ਸਨ। ਜਿਸ ਨੂੰ ਉਹਨਾਂ ਆਪਣੇ ਅਨੁਸਾਰੀ ਸਮਝਿਆ, ਗੁਰੂ ਹੁਕਮ ਖਾਤਰ ਆਪਣੀ ਜਾਨ ਤੱਕ ਨਿਛਾਵਰ ਕਰ ਦੇਣ ਵਾਲਾ ਸਮਝਿਆ, ਉਸੇ ਸੇਵਕ ਨੂੰ ਪੁੱਤਰਾਂ ਨਾਲੋਂ ਲਾਇਕ ਸਮਝ ਕੇ ਗੁਰਤਾ ਗੱਦੀ ਉਸੇ ਸੇਵਕ ਦੇ ਹਵਾਲੇ ਕੀਤੀ ਸੀ। ਇਸੇ ਤਰ੍ਹਾਂ ਅੱਗੋਂ ਉਸ ਗੁਰਤਾ ਗੱਦੀ ਦੇ ਮਾਲਕ ਬਣੇ ਸੇਵਕ ਗੁਰੂ ਨੇ ਵੀ ਅੱਗੋਂ ਗੁਰਤਾ ਨੂੰ ਜੱਦੀ ਜਾਇਦਾਦ ਨਹੀਂ ਬਣਾਇਆ, ਸਗੋਂ ਉਹਨਾਂ ਵੀ ਆਪਣੇ ਪ੍ਰਵਾਨ ਸੇਵਕ ਨੂੰ ਹੀ ਇਸ ਦੀ ਬਖਸ਼ਿਸ਼ ਕੀਤੀ, ਜਿਹੜੇ ਉਹਨਾਂ ਨੂੰ ਹਰ ਤਰ੍ਹਾਂ ਯੋਗ ਮਾਲੂਮ ਹੋਏ। ਇਸੇ ਤਰ੍ਹਾਂ ਹੀ ਤੀਜੇ ਸਤਿਗੁਰੂ ਜੀ ਨੇ ਵੀ ਇਹ ਗੁਰਤਾ ਪੁੱਤਰਾਂ ਨੂੰ ਨਹੀਂ, ਸਗੋਂ ਸੱਚੇ ਸੇਵਕ ਨੂੰ ਪ੍ਰਦਾਨ ਕੀਤੀ, ਜੋ ਕਿ ਗੁਰਤਾ ਧੁਰੋਂ ਹੀ ਇਸ ਲਈ ਨਿਯਤ ਸਨ। ਦਸ਼ਮੇਸ਼ ਜੀ ਵੀ ਬੇਦੀ ਬੰਸ ਤੇ ਸੋਢੀ ਬੰਸ ਦਾ ਹਾਲ ਦੱਸਦੇ ਹੋਏ ਦਿਸੇ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਆਪਣੇ ਸੁੰਦਰ ਬਾਲ ਸਰੂਪ ਸੁੱਖ ਤੋਂ ਐਸੇ ਸੁੰਦਰ ਬਚਨ ਕਰਦੇ ਹੋਏ ਕਹੀ ਗਏ, ਦੇਖੋ ਫਿਰ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਨੇ ਆਪਣੇ ਦੋ ਪੁੱਤਰਾਂ ਨੂੰ ਛੱਡ ਕੇ ਛੋਟੇ ਪੁੱਤਰ ਨੂੰ ਲਾਇਕ, ਆਗਿਆਕਾਰੀ, ਗੁਰੂ ਦੀ ਸ਼ਖਸੀਅਤ ਤੇ ਮਹਾਨਤਾ ਸਮਝਣ ਵਾਲਾ ਜਾਣ ਕੇ ਗੁਰਤਾ ਪ੍ਰਦਾਨ ਕੀਤੀ। ਗੁਰਤਾ ਤਾਂ ਰੱਬੀ ਤੇ ਧੁਰੋਂ ਆਈ ਵਸਤੂ ਹੈ, ਜਿਸ ਨੇ ਦੁਨੀਆਂ ਨੂੰ ਸੱਚਾ ਉਪਦੇਸ਼ ਦੇਣਾ ਤੇ ਇਸ ਲੋਭ ਮੋਹ ਦੇ ਜੰਜਾਲਾਂ ਦਾ ਤਿਆਗ ਕਰਨਾ ਸਿਖਾਉਣਾ ਹੈ। ਤੇ ਇਹ ਕੋਈ ਮਾਇਆ ਦਾ ਲੋਭੀ ਤੇ ਲਾਲਚੀ ਆਖੇ ਕਿ ਮੇਰਾ ਹੱਕ ਹੈ, ਤਾਂ ਗੁਰੂ ਘਰ ਵਿੱਚ ਐਸੇ ਹੱਕ ਸਮਝਣ ਵਾਲਿਆਂ ਨੂੰ ਕੁਝ ਨਹੀਂ ਮਿਲਦਾ। ਕੀ ਪ੍ਰਿਥੀ ਚੰਦ ਜੀ ਨੇ ਕੋਈ ਘੱਟ ਕੋਸ਼ਿਸ਼ ਤਾਂ ਨਹੀਂ ਸੀ ਕੀਤੀ ਤੇ ਧੀਰਮਲ ਸਾਡੇ ਤਾਏ ਨੇ ਵੀ ਫਰਕ ਨਹੀਂ ਰੱਖਿਆ, ਪਰ ਸਤਿਗੁਰ ਜੀ ਨੇ ਜਿਸ ਨੂੰ ਯੋਗ ਸਮਝਿਆ, ਉਸੇ ਨੂੰ ਆਪਣੀ ਥਾਂ ਤੇ ਬਿਠਾਇਆ। ਛੇਵੇਂ ਸਤਿਗੁਰ ਜੀ ਨੇ ਆਪਣੇ ਸਾਰੇ ਪੁੱਤਰਾਂ ਨੂੰ ਹੀ ਤਿਆਗ ਕੇ ਗੱਦੀ ਆਪਣੇ ਪੋਤਰੇ ਨੂੰ ਦਿੱਤੀ। ਇਸੇ ਤਰ੍ਹਾਂ ਹੀ ਹੁਣ ਸਾਡੇ ਵੱਡੇ ਭਰਾ ਦੀ ਗੱਲ ਹੈ। ਨਾਲੇ ਇਸ ਨੇ ਪਰਮ ਗੁਰੂ ਨਾਨਕ ਜੀ ਦੀ ਬਾਣੀ ਨੂੰ ਹੀ ਬਦਲ ਕੇ ਇਹੋ ਜਿਹਾ ਕੰਮ ਕੀਤਾ ਹੈ ਕਿ ਜਿਸ ਨੂੰ ਸੱਚਾ ਸਿੱਖ ਵੀ ਠੀਕ ਨਹੀਂ ਸਮਝਦਾ, ਤਾਂ ਗੁਰੂ ਹਰਰਾਏ ਜੀ ਸਾਡੇ ਪਿਤਾ ਜੀ ਇਸ ਘੋਰ ਅਵਗਿਆ ਨੂੰ ਕਿਵੇਂ ਠੀਕ ਸਮਝਦੇ? ਉਹਨਾਂ ਨੇ ਗੁਰਤਾ ਗੱਦੀ ਤਾਂ ਕੀ, ਇਸ ਦੇ ਮੱਥੇ ਲੱਗਣ ਤੋਂ ਵੀ ਨਾਂਹ ਕਰ ਦਿੱਤੀ। ਇਸ ਲਈ ਇਹ ਗੁਰਤਾ ਗੱਦੀ ਦਾ ਹੱਕਦਾਰ ਕਿਵੇਂ ਹੋਇਆ? ਗੁਰੂ ਪਿਤਾ ਜੀ ਨੇ ਇਸ ਨੂੰ ਠੁਕਰਾ ਕੇ ਗੁਰਤਾ ਆਪਣੇ ਛੋਟੇ ਸਾਨੂੰ ਦੇ ਦਿੱਤੀ। ਤਾਂ ਇਸ ਵਿੱਚ ਉਹਨਾਂ ਦੀ ਚੋਣ ਨੂੰ ਗਲਤ ਕਹਿਣ ਵਾਲਾ ਇਹ ਰਾਮ ਰਾਏ ਕੌਣ ਹੈ? ਗੁਰਤਾ ਗੱਦੀ ਬਾਰੇ ਅਰਜ਼ੀ ਦੇਣ ਤੇ ਉਸ ਅਰਜ਼ੀ ਦਾ ਫੈਸਲਾ ਕਰਨ ਵਾਲਾ ਕੌਣ ਹੈ? ਸਤਿਗੁਰ ਜੀ ਨੇ ਜੋ ਫੈਸਲਾ ਕੀਤਾ ਹੈ, ਉਹ ਅਟੱਲ ਹੈ ਤੇ ਇਸ ਨੂੰ ਬਾਦਸ਼ਾਹ ਜਾਂ ਕੋਈ ਹੋਰ ਰੱਦ ਨਹੀਂ ਕਰ ਸਕਦਾ।
ਬਹਾਦਰ ਸ਼ਾਹ ਤਾਂ ਪਹਿਲੋਂ ਹੀ ਗੁਰੂ ਜੀ ਦੇ ਸਾਹਮਣੇ ਕੋਈ ਇਹੋ ਜਿਹੀ ਗੱਲ ਕਰਨੋਂ ਝਿਜਕਦਾ ਸੀ, ਪਰ ਔਰੰਗਜ਼ੇਬ ਦੀ ਸਖ਼ਤੀ ਤੋਂ ਵੀ ਡਰਦਾ ਸੀ। ਉਸ ਦੇ ਭੇਜੇ ਹੀ ਉਸ ਨੂੰ ਗੁਰੂ ਜੀ ਪਾਸ ਆਉਣਾ ਪਿਆ ਤੇ ਇਹ ਗੱਲ ਛੇੜਨੀ ਪਈ ਸੀ। ਸਭ ਗੱਲਾਂ ਸੁਣ ਕੇ ਬਹਾਦਰ ਸ਼ਾਹ ਗੁਰੂ ਜੀ ਤੋਂ ਵਾਪਸ ਪਰਤ ਆਇਆ। ਉਸ ਨੇ ਸਾਰੀ ਗੱਲ ਔਰੰਗਜ਼ੇਬ ਨੂੰ ਦੱਸੀ ਤਾਂ ਉਹ ਵੀ ਸੁਣ ਕੇ ਗੁਰੂ ਜੀ ਦੀਆਂ ਦਲੀਲਾਂ ਸੁਣ-ਸੁਣ ਹੈਰਾਨ ਪਰੇਸ਼ਾਨ ਰਹਿ ਗਿਆ। ਉਸ ਨੂੰ ਯਕੀਨ ਹੋ ਗਿਆ ਕਿ ਗੁਰੂ ਹਰਕ੍ਰਿਸ਼ਨ ਜੀ ਠੀਕ ਹੀ ਗੁਰਤਾ ਦੇ ਯੋਗ ਸਨ, ਤਾਂ ਹੀ ਪਿਤਾ ਗੁਰੂ ਨੇ ਇਹਨਾਂ ਨੂੰ ਆਪਣੀ ਥਾਂ 'ਤੇ ਬਿਠਾਇਆ ਸੀ। ਉਸ ਨੇ ਰਾਮ ਰਾਏ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਤੇ ਕਿਹਾ, ਮੈਂ ਹੁਣ ਤੁਹਾਡੀ ਅਰਜ਼ੀ ਨੂੰ ਖਾਰਿਜ ਕਰਨ 'ਤੇ ਮਜਬੂਰ ਹਾਂ। ਨਾਲੇ ਮੇਰਾ ਵਿਚਾਰ ਹੈ ਕਿ ਤੁਸੀਂ ਮੈਥੋਂ ਜਗੀਰ ਲੈ ਲਵੋ, ਜਿਹੜੀ ਥਾਂ ਤੁਹਾਡੇ ਮਨ ਪਸੰਦ ਦੀ ਹੋਵੇ ਉੱਥੇ ਜਾ ਟਿਕੋ, ਪਰ ਇਸ ਗੱਲ ਦੇ ਖਹਿੜੇ ਨਾ ਪਵੋ। ਹੁਣ ਤਾਂ ਰਾਮ ਰਾਏ ਰਾਮ ਰਾਏ ਵੀ ਮਜਬੂਰ ਸੀ। ਉਸ ਨੂੰ ਬਾਦਸ਼ਾਹ 'ਤੇ ਵੱਡੀ ਆਸ ਸੀ ਕਿ ਇਸ ਦੀ ਮਦਦ ਨਾਲ ਮੈਂ ਗੁਰਤਾ ਗੱਦੀ ਸਾਂਭ ਸਕਾਂਗਾ, ਪਰ ਉਸ ਨੇ ਜਦ ਸਾਫ਼ ਹੀ ਜਵਾਬ ਦੇ ਦਿੱਤਾ ਤਾਂ ਉਦਾਸ ਹੋ ਗਿਆ। ਜਗੀਰ ਲੈਣੀ ਤਾਂ ਮੰਨਿਆ, ਪਰ ਜਿੰਨਾ ਚਿਰ ਹਰਕ੍ਰਿਸ਼ਨ ਜੀ ਮਹਾਰਾਜ ਦਿੱਲੀ ਵਿੱਚ ਸਨ, ਉਹ ਉੱਥੇ ਹੀ ਰਹਿਣਾ ਚਾਹੁੰਦਾ ਸੀ। ਇਸ ਲਈ ਫੇਰ ਤੇ ਗੱਲ ਪਾ ਕੇ ਉਹ ਪਰਤ ਆਇਆ। ਔਰੰਗਜ਼ੇਬ ਵੀ ਮਜਬੂਰ ਸੀ। ਉਹ ਵੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਸਰੂਪ ਦੀ ਮਹਿਮਾ ਤੇ ਸੁਜੱਸ ਨੂੰ ਹਰ ਥਾਂ ਹੁੰਦਾ ਵੇਖ ਕੇ ਦਿਲੋਂ ਔਖਾ ਸੀ ਤੇ ਰਾਮ ਰਾਏ ਇਸ ਤੋਂ ਵੀ ਬਹੁਤਾ। ਰਾਜਾ ਜੈ ਸਿੰਘਪੁਰੀਆ ਵੀ ਰੋਜ਼ ਹੀ ਗੁਰੂ ਜੀ ਦੇ ਦਰਸ਼ਨ ਕਰਦਾ ਤੇ ਫਿਰ ਬਾਦਸ਼ਾਹ ਕੋਲ ਵੀ ਜਾਂਦਾ ਤੇ ਸਾਰੇ ਹਾਲ ਦੱਸਦਾ ਸੀ। ਔਰੰਗਜ਼ੇਬ ਨੇ ਇੱਕ ਦਿਨ ਉਸ ਨੂੰ ਵੀ ਕਿਹਾ, ਤੂੰ ਵੀ ਕੁਝ ਦੇਖਿਆ ਹੈ ਕਿ ਨਹੀਂ? ਗੁਰੂ ਤਾਂ ਬਾਲ ਹੀ ਹੈ, ਪਰ ਅਜ਼ਮਤ ਬੜੀ ਦੱਸਦੇ ਹਨ। ਜਹਾਂਪਨਾਹ, ਇਸ ਤੋਂ ਵੱਡੀ ਅਜ਼ਮਤ ਕੀ ਦੇਖਣੀ ਹੈ ਕਿ ਬਿਨਾਂ ਦਵਾਈ ਦੇ ਹੀ ਲੱਖਾਂ ਲੋਕਾਂ ਨੂੰ ਬਿਮਾਰੀ ਤੋਂ ਬਚਾ ਲਿਆ। ਬਾਕੀ ਗੁਰੂ ਬਾਲ ਉਮਰ ਦੇ ਜ਼ਰੂਰ ਹਨ, ਪਰ ਕਿਰਿਆ ਕਰਮ ਉਹਨਾਂ ਦੇ ਵੱਡੇ ਮਹਾਂਪੁਰਸ਼ਾਂ ਵਾਲੇ ਹੀ ਹਨ। ਨਾ ਬਾਲਾਂ ਵਾਲੀ ਚੰਚਲਤਾ, ਨਾ ਭੱਜ ਦੌੜ। ਸਗੋਂ ਉਹ ਤਾਂ ਇੱਕ ਇੱਕ ਥਾਂ 'ਤੇ ਹੀ ਚਾਰ ਘੰਟੇ ਚੌਂਕੜਾ ਮਾਰੀ ਬੈਠੇ ਰਹਿੰਦੇ ਹਨ। ਮੈਂ ਦੇਖਦਾ ਹਾਂ ਸੱਤ ਅੱਠ ਸਾਲ ਦੇ ਬੱਚਿਆਂ ਨੂੰ ਸੁੱਤੇ ਪਏ ਹੋਸ਼ ਨਾ ਰਹਿੰਦੀ ਤੇ ਉਹਨਾਂ ਨੂੰ ਆਵਾਜ਼ਾਂ ਮਾਰ-ਮਾਰ ਕੇ ਜਗਾਈਦਾ ਹੈ, ਪਰ ਇਹਨਾਂ ਨੂੰ ਮੈਂ ਉਹੋ ਜਿਹਾ ਬਾਲਕ ਕਿਵੇਂ ਸਮਝਾਂ? ਮੈਂ ਦੇਖਦਾ ਹਾਂ ਕਿ ਇਹ ਸਵੇਰੇ ਤੜਕੇ ਹੀ ਜਾਗ ਪੈਂਦੇ ਹਨ, ਫਿਰ ਇਸ਼ਨਾਨ ਕਰਦੇ ਤੇ ਭਜਨ ਸਿਮਰਨ ਵਿੱਚ ਇਉਂ ਜੁੜ ਜਾਂਦੇ ਜਿਵੇਂ ਕੋਈ ਵੱਡੇ ਯੋਗੀ ਰਾਜ ਹੁੰਦੇ ਹਨ। ਸਮਾਧੀ ਲਾ ਕੇ ਕਈ-ਕਈ ਘੰਟੇ ਇਉਂ ਇੱਕ ਟੱਕ ਜੁੜੇ ਰਹਿੰਦੇ ਹਨ ਕਿ ਨਾ ਹਿੱਲਦੇ ਨਾ ਬੋਲਦੇ। ਦਿਨ ਚੜ੍ਹੇ ਦੀਵਾਨ ਵਿੱਚ ਵੱਡੇ ਸਤਿਗੁਰਾਂ ਦੀ ਪਰੰਪਰਾ ਵਾਂਗ ਬੈਠ ਜਾਂਦੇ ਹਨ। ਰਬਾਬੀ ਗੁਰੂ ਕੀ ਬਾਣੀ ਦਾ ਕੀਰਤਨ ਕਰਦੇ ਹਨ। ਉਪਰੰਤ ਬੜੇ ਵਿਦਵਾਨਾਂ ਵਾਂਗ ਸੁੰਦਰ ਵਿਖਿਆਨ ਦਿੰਦੇ ਹਨ। ਸਿੱਖ ਸੇਵਕਾਂ ਨੂੰ ਉਪਦੇਸ਼ ਦਿੰਦੇ ਹਨ। ਰਾਜੇ ਤੋਂ ਰਾਜੇ ਨੂੰ ਤਾਂ ਗੁਰੂ ਜੀ ਦੀ ਸ਼ਖ਼ਸੀਅਤ 'ਤੇ ਪੂਰਨ ਭਰੋਸਾ ਹੋ ਚੁੱਕਾ ਸੀ। ਇਸ ਲਈ ਉਸ ਨੂੰ ਜਦ ਵੀ ਔਰੰਗਜ਼ੇਬ ਨੇ ਗੁਰੂ ਜੀ ਬਾਰੇ ਪੁੱਛਿਆ, ਇਸੇ ਤਰ੍ਹਾਂ ਹੀ ਗੁਰੂ ਜੀ ਦੀ ਮਹਿਮਾ ਨੂੰ ਹੀ ਕਿਹਾ।
ਰਾਜਾ ਜੈ ਸਿੰਘ ਭਾਵੇਂ ਕੁਝ ਵੀ ਕਹਿੰਦਾ, ਪਰ ਅੱਗੇ ਔਰੰਗਜ਼ੇਬ ਸੀ, ਜਿਸ ਨੂੰ ਆਪਣੀ ਹੀ ਕਿਸਮ ਦੇ ਸੁਫ਼ਨੇ ਆਉਂਦੇ ਰਹਿੰਦੇ ਸਨ। ਉਹ ਫਿਰ ਵੀ ਰਾਜਾ ਜੈ ਸਿੰਘ ਨੂੰ ਗੁਰੂ ਜੀ ਬਾਰੇ ਇਹੋ ਜਿਹੀਆਂ ਗੱਲਾਂ ਕਹਿੰਦਾ ਰਹਿੰਦਾ, "ਠੀਕ ਹੈ, ਬਾਲਾ ਗੁਰੂ ਭਾਵੇਂ ਪਹਿਲੇ ਗੁਰੂਆਂ ਵਰਗਾ ਹੀ ਹੈ, ਪਰ ਫਿਰ ਵੀ ਤੁਸੀਂ ਕੋਈ ਨਾ ਕੋਈ ਅੜੋਣੀ ਪਾ ਕੇ ਉਸ ਦੀ ਪ੍ਰੀਖਿਆ ਕਰਦੇ ਰਿਹਾ ਕਰੋ।" ਔਰੰਗਜ਼ੇਬ ਆਪਣੇ ਖ਼ਿਆਲਾਂ ਦੀ ਮਸਤੀ ਵਿੱਚ ਸੀ। ਉਸ ਨੇ ਕਿਵੇਂ ਰਾਮ ਰਾਏ ਨੂੰ ਕਾਬੂ ਕੀਤਾ, ਇਸੇ ਤਰ੍ਹਾਂ ਹੀ ਖ਼ਿਆਲ ਕਰਦਾ ਕਿ ਗੁਰੂ ਹਰਕ੍ਰਿਸ਼ਨ ਜੀ ਵੀ ਕਿਤੇ ਥਿੜਕ ਜਾਣ। ਪਰ ਗੁਰੂ ਜੀ ਥਿੜਕਾਉਣ ਵਾਲਾ ਅਜੇ ਕੋਈ ਹੋਇਆ ਨਹੀਂ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।